ਬੜੀ ਵਾਰੀ ਸਮਝਾਇਆ, ਮੇਰੀ ਗੱਲ ਨਹੀਂ ਅੱਛੀ ਤਰ੍ਹਾਂ ਸੁਣਨਾ ਚਾਹੁੰਦੇ ਉਹ, ਮੇਰੇ ਤੋਂ ਨਫ਼ਰਤ ਜਿਹੀ ਕਰਨ ਲੱਗ ਗਏ ਨੇ ਜਾਂ ਮੇਰੇ ਨਾਲ ਬਦਲਾਖੋਰੀ ਤੇ ਉੱਤਰ ਆ ਰਹੇ ਨੇ। ਮੈਂ ਤਾਂ ਉਹਨਾਂ ਨੂੰ ਹਮੇਸ਼ਾ ਮੁੱਦਿਆਂ ਦੀ ਗੱਲ ਕੀਤੀ ਆ। ਜਿਹੜਾ ਮੁੱਦਾ ਕਿਤੇ ਛੋਟਾ ਵਾ ਵੀ ਗੈਰ ਪੰਜਾਬੀਆਂ ਨੂੰ Punjab ਦੇ ਵਿੱਚ ਬਿਨਾਂ ਸ਼ਰਤ ਇੱਥੇ ਨਾ ਵਸਣ ਦਿੱਤਾ ਜਾਵੇ, ਕਿਤੇ ਛੋਟਾ ਮੁੱਦਾ ਵਾ? ਭਗਵੰਤ ਕਹਿੰਦਾ ਸੀ ਜੀ ਇਹ ਮੁੱਦਿਆਂ ਦੀ ਗੱਲ ਨਹੀਂ ਕਰਦੇ। ਮੈਂ ਇਹਦੇ ਨਾਲੋਂ ਜ਼ਿਆਦਾ ਮੁੱਦਾ ਹੋਰ ਕਿਹੜਾ ਹੈਗਾ ਵਾ? ਔਰ ਦੂਜਾ ਮੁੱਦਾ ਮੈਂ ਬਹੁਤ ਇੰਪੋਰਟੈਂਟ ਸਮਝਾਇਆ, ਮੇਰੀ ਗੱਲ ਸੁਣੋ ਤੁਸੀਂ ਸਾਰੇ, ਅੱਜ ਆਪਾਂ ਜ਼ਿਮੀਂਦਾਰ ਇਕੱਠੇ ਹੋਏ ਆ। ਇਹ ਰੋਜ਼ ਕਹਿੰਦੀ ਨਾ ਸਰਕਾਰਾਂ ਕਿ ਜੀ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਕੱਢਣਾ, ਕਹਿੰਦੇ ਨਾ ਸਾਰੇ ਜਾਣੇ, ਤੇ ਆਪਾਂ ਵੀ ਝੋਨਾ ਕਿਉਂ ਕਰਦੇ ਆ, ਬੀਜਦੇ ਆ? ਕਿਉਂਕਿ ਸਾਨੂੰ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਆ ਦੋ ਫਸਲਾਂ ਦੇ ਉੱਤੇ ਗਰੰਟੀਡ ਆ। ਸਾਨੂੰ ਪਤਾ ਵਾ ਕਿ ਅਸੀਂ ਫਸਲ ਬੀਜਾਂਗੇ ਤੇ ਸਾਡੀ ਗਰੰਟੀ ਵਾਲੀ ਫਸਲ, ਤਾਂ ਕਰਕੇ ਅਸੀਂ ਬੀਜਦੇ ਆ। ਇਹ ਤਾਂ ਸਰਕਾਰਾਂ ਨੇ ਜੇ ਅਗਰ ਅਕਲਮੰਦੀ ਕਰਦੇ ਤੇ ਉਹ ਇਸ ਫਸਲੀ ਚੱਕਰ ਚੋਂ ਤਾਂ ਹੀ ਉਹ ਕੱਢਿਆ ਜਾ ਸਕਦਾ। ਸੁਣ ਲਓ ਮੇਰੀ ਚੰਗੀ ਤਰ੍ਹਾਂ, ਕਿਸੇ ਮੂੰਗੀ ਤੋਂ ਨਹੀਂ ਕੱਢਿਆ ਜਾ ਸਕਦਾ, ਨਹੀਂ ਦੇ ਸਕਿਆ ਭਗਵੰਤ ਮਾਨ ਨੇ, ਬਥੇਰਾ ਰੌਲਾ ਪਾਇਆ, ਐਮਐਸਪੀ ਨਹੀਂ ਦੇ ਸਕਿਆ, ਮੱਕੀ ਦੀ ਨਹੀਂ ਦੇ ਸਕਿਆ, ਸਾਡੀ ਫਸਲ ਖਰਾਬ ਹੋ ਗਈ ਆ। ਮੇਰੇ ਕੋਲ ਬਹੁਤ ਅੱਛੀ ਪ੍ਰਪੋਜ਼ਲ ਹੈ।